ਹਾਂਜੀ, ਸਤਿ ਸ੍ਰੀ ਅਕਾਲ। ਬਾਹਰ ਵਾਲੇ ਚੱਕਰਾਂ ਨੇ ਸਾਡਾ ਇੱਕ ਭਰਾ ਖੋਲਿਆ ਸਾਤੋਂ ਅੱਜ ਫੇਰ।
ਉਹਨੂੰ ਫੋਨ ਕਰ ਲੈ।
ਉਧਰ ਹੋ ਯਾਰ ਥੋੜਾ ਜਿਹਾ।
ਕਰਨ ਕੀਪੇ ਨੂੰ ਫੋਨ ਕਰੀ।
ਚੱਲਿਆ ਫਿਰ ਹੁਣ ਤੋਂ ਪਾ ਚੱਲਿਆ ਵਿਛੋੜਾ ਇਹਨੇ ਯਾਰਾਂ ਨਾਲ।
ਹਾਂ, ਮੈਂ ਚੱਲਿਆ। ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਆਈਫੋਨ ਵੰਡ ਕੇ ਜਾ ਰਿਹਾ।
ਦੇਖ ਲੈ ਕਿੰਨੇ ਦਰਦ ਚ ਨੇ ਇਹ ਸਾਰੇ, ਤਾਂ ਨੂੰ ਚਿੰਬੜੇ ਪਏ ਨੇ।
ਆ ਸਾਰੇ ਆਈਫੋਨ ਤੁਹਾਨੂੰ ਵੰਡ ਕੇ ਜਾ ਰਹੇ ਨੇ।
ਠੀਕ ਆ ਬਾਈ,
ਆ ਸਾਰੇ ਆਈਫੋਨ ਤੁਹਾਨੂੰ ਵੰਡ ਕੇ ਜਾ ਰਹੇ ਮੈਂ, ਠੀਕ ਹੈ?
ਆਹ ਦੇ ਦੇ ਮੈਨੂੰ ਕੱਲਾ।
ਸਾਰੇ ਵੰਡ ਕੇ ਜਾ ਰਹੇ।
ਆ ਛੋਟਾ ਜਿਹਾ ਮੈਨੂੰ ਦੇ ਦੇ।
ਦੇਖ ਲੈ ਤੇ ਥੋੜੇ ਟਾਈਮ ਤੱਕ ਫੋਨ ਆਊਗਾ, ਫਿਰ ਤੰਗ ਨਾ ਹੋਈ।
ਲਓ ਜੀ। ਓਏ, ਕੀ ਕਹਾਂ ਮੈਨੂੰ? ਗੱਲ ਕਰ ਲੈ।
ਹੋਰ ਫਿਰ ਨਾ
ਹਾਂ, ਕੀ ਗੱਲ ਕਰਨਾ?
ਗੱਲ ਕਰਨ ਨੂੰ ਕੀ ਕਰਨਾ?
ਕਿੱਦਾਂ ਦਾ ਫੀਲ ਕਰ ਰਿਹਾ ਹੋਰ? ਥੋੜਾ ਜਿਹਾ ਕਰ ਰਿਹਾ ਚਿੱਤ ਘਾਊ ਮਾਊ ਤੇਰਾ ਵੀ?
ਫੀਲ ਨਾ, ਮੇਰਾ ਤਾਂ ਜਮੀ ਨਹੀਂ ਕਰ ਰਿਹਾ ਹੈਗਾ, ਮੈਂ ਤਾਂ ਸੋ ਹੈਪੀ ਹਾਂ।
ਹੂੰ, ਕਿਉਂ, ਉੱਥੇ ਡੀਕ ਰਿਹਾ ਕੋਈ?
ਹੈ ਨਾ, ਡੀਕ ਤਾਂ ਨਹੀਂ ਰਿਹਾ ਹਲੇ, ਤੁਹਾਡੇ ਨਾਲ ਸਾਰੇ ਨਾਲ ਵੀ ਵਧੀਆ ਮਾਹੌਲ ਬਣਿਆ ਪਿਆ, ਤਾਂ ਕਰਕੇ ਆ। ਉਹ ਤਾਂ ਮਨ ਹੋ ਜਾ ਹੂੰ ਉਹ ਹੋ ਜਾਂਦਾ।
ਲਵੇ ਜੇ ਜਾ ਕੇ ਡਰ ਜਾ ਲੱਗੂਗਾ। ਟਲਿਆ ਨਹੀਂ,
ਬਸ ਰੜਕਦੇ ਤੀ ਲਾ ਤੇ।
ਇਹ ਤਾਂ ਉਹਦੀ ਇਹ ਤਾਂ ਅੜੀ ਭੰਨਣੀ ਦੀ ਦੋ ਤਿੰਨ ਬੰਦਿਆਂ ਦੀ।
ਹੋ ਗਏ ਠੰਡੇ ਜੇ ਹੁਣ। ਆਹਾਂ,
ਇਹਦਾ ਅੜੀ ਭੰਨਣੀ ਦੀ ਦੋ ਤਿੰਨ ਬੰਦਿਆਂ ਦੀ, ਤਾਂ ਇਹਦੀ ਇਹਨੂੰ ਭੇਜਣਾ ਪੈ ਗਿਆ।
ਹੁਣ ਤਾਂ ਅੜੀ ਅੜੀ ਭੰਨਣ ਵਾਲੇ ਚੱਕਰਾਂ 'ਚ ਚੱਲਿਆ ਇਹ।
ਹੂੰ ਹੂੰ
ਫਿਰ ਆਪ ਦੇ ਨਾਲ ਜਿਹੜਾ ਕੁਝ ਹੋਊਗਾ ਫਿਰ ਸੋਚੂਗਾ ਵੀ ਅੜੀ ਭੰਨਣ ਵਾਲਾ ਕੰਮ ਗਲਤ ਹੋ ਗਿਆ।
ਨਹੀਂ ਨਹੀਂ, ਉਰੇ ਕਿਹੜਾ ਕੋਈ ਚੀਜ਼ ਦੀ ਘਾਟ ਤੀ।
ਨਹੀਂ ਨਹੀਂ, ਬਾਹਰ ਵਾਲੇ ਵੀ ਭਰਾਵਾ ਆਲਮੋਸਟ ਬੰਦੇ ਰੋ ਹੀ ਰਹੇ ਨੇ।
ਇਹ ਮੇਰੇ ਚਾਚਾ ਜੀ, ਇਹ ਮੇਰੇ ਚਾਚਾ ਜੀ ਨੂੰ ਪੁੱਛੋ, ਇਹ ਦੱਸਣਗੇ।
ਹਾਂਜੀ ਚਾਚਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੈਂ ਕਹਿਣਾ ਚਾਹਣਾ, ਦੋ ਤਿੰਨ ਬੰਦੇ ਸਾਨੂੰ ਤਾਨਾ ਮਾਰਦੇ ਤੇ ਪਿੰਡ ਚੋਂ।
ਅੱਛਾ, ਵੀ ਇਹ ਜਾ ਨਹੀਂ ਸਕਦਾ।
ਹਾਂ, ਨਾ ਤਾਂ ਪਿੰਡ 'ਚ ਆਪਣੇ ਬੈਨਰ ਨਹੀਂ ਦਿਖਾਏ ਇਹਦੇ ਲੱਗੇ ਹੋਏ।
ਹਾਂ, ਅੱਛਾ, ਚੱਲ ਕੋਈ ਨਹੀਂ।
ਹੋਰ ਫੋਟੋ ਹੀ ਫੋਟੋਆਂ ਕਰਤੀਆਂ ਪਿੰਡ 'ਚ ਆਪਾਂ ਨੇ।
ਲੈ
ਪੁੱਸਾ
ਹੋਰ
ਐਨ ਆਰ ਆਈ ਲਿਖਾ ਕੇ।
ਨਾ ਬੈਂਡ ਸਕੋਰ ਆਏ ਤੇ ਇਹਦੇ ਸਾਢੇ ਸੱਤ ਬੈਂਡ ਆਏ ਨੇ ਮੁੰਡੇ ਦੇ।
ਓ ਮਾਈ ਗॉड, ਕਈ ਜਣਿਆਂ ਦੇ ਇਕੱਠੇ ਕਰੀ ਫਿਰਦਾ ਹੈ ਇਹਦਾ।
ਹੋਰ ਚਾਰ
ਹੂੰ
ਚੱਲ ਵਧੀਆ।
ਵਾਰੀ ਪੇਪਰ ਦੇ ਕੇ ਆਏ ਨੇ ਉਹ ਵੀ।
ਮੈਂ ਦੋ ਵਾਰੀ ਦੇਤਾ।
ਚਾਰ ਵਾਰੀ ਪੇਪਰ ਸਾਰੇ ਤਾਂ ਨਹੀਂ ਜੋੜ ਲਏ ਇਕੱਠੇ, ਇੱਕ ਚੋਂ ਆਏ ਨੇ?
ਕਿਵੇਂ ਇੱਕ ਚੋਂ ਆਈ ਨੇ।
ਅੱਛਾ, ਚੱਲ ਕੀ ਪਤਾ ਲੱਗਦਾ ਅੱਜ ਕੱਲ।
ਮੈਂ ਵੀ ਦੇਤਾ ਦੋ ਵਾਰੀ ਪੇਪਰ।
ਬਾਕੀ ਤੁਸੀਂ ਦਰਸ਼ਕ
ਅੱਛਾ ਯਾਰ,
ਮੇਰੇ ਤਾਂ ਓਵਰਆਲ ਪੰਜੇ ਬਣਦੇ ਨੇ।
ਦੋਨੇ ਵਾਰ ਚੋਂ ਕਿ ਇੱਕ ਵਾਰੀ ਚ ਲੈ ਲੈਨੇ?
ਹੈ, ਦੋ ਪੇਪਰਾਂ ਦੇ ਇਕੱਠੇ ਕਰਕੇ।
ਵੀ ਢਾਈ ਢਾਈ ਦਾ ਦੜਾ ਪੈ ਗਿਆ ਆਪਾਂ ਨੂੰ।
ਬਾਕੀ ਤੁਸੀਂ ਦਿਖਾ
ਐ
ਹੂੰ
ਬਾਕੀ ਤੁਸੀਂ ਦਿਖਾ ਸਕਦੇ ਹੋ, ਦਰਸ਼ਕ ਪਲੇ ਕਰ ਰਹੇ ਨੇ ਨਾ।
ਦਰਸ਼ਕ ਯਾਰ ਇੰਜੋਏ ਕਰ ਰਹੇ ਨੇ ਪੂਰਾ।
ਹਾਂ, ਉਹ ਮੁੰਡਾ ਸਪੈਸ਼ਲ ਯੂਪੀ ਤੋਂ ਆਇਆ, ਉਹ ਆਇਆ
ਕੀ ਚੱਲ ਰਿਹਾ ਜੀ?
ਮੁੰਡਾ
ਉਹ ਸਾਹਮਣੇ।
ਤਾਸ਼ ਖੇਡ ਆਪਾਂ ਨੂੰ ਮਿਲਣ
ਸਪੈਸ਼ਲ ਸਪੈਸ਼ਲ ਇਹ
ਮੈਂ ਤਾਸ਼ ਖੇਡਣ ਆਇਆ।
ਇਹਨਾਂ ਦਾ
ਸਪੈਸ਼ਲ ਆਪਣੇ ਘਰੇ ਪ੍ਰੋਗਰਾਮ ਦੀ ਅੱਜ ਨਾ ਬੁਲਾਇਆਗਾ ਕਦੋਂ ਆਪਣੇ ਨਾਲ ਵਧੀਆ ਵਧੀਆ ਉਹਦੇ ਨਾਲ ਉਧਰ ਮੋਹ ਪਿਆਰ ਸੀ।
ਮੋਹ ਪਿਆਰ ਜ਼ਿਆਦੇ ਆ।
ਹੋਰ
ਇਹਨਾਂ ਦਾ ਸੀਲਿੰਗ ਦਾ ਕੰਮ ਆ, ਜੇ ਕਿਸੇ ਵੀ ਮੇਰੇ ਵੀਰ ਭਾਈ ਨੇ ਸੀਲਿੰਗ ਕਰਾਉਣੀ ਹੋਵੇ ਕੰਟੈਕਟ ਕਰ ਸਕਦਾ।
ਹਾਂ, ਤਾਂ ਜਰੂਰ ਕੰਟੈਕਟ ਕਰਿਓ। ਫ੍ਰੀ ਪ੍ਰਮੋਸ਼ਨਸ ਵੀ ਜਾਰੀ ਨੇ ਸਾਡੇ ਵਾਲੇ ਚੈਨਲ ਤੇ।
ਡਾਊਨ ਮਾੜਾ ਜਿਹਾ ਆਪਦੇ ਡੈਡੀ ਦਾ ਕੰਟੈਕਟ ਨੰਬਰ ਦੱਸੀ।
ਓਏ ਓਏ, ਕੰਟੈਕਟ ਨੰਬਰ
ਕੰਟੈਕਟ ਨੰਬਰ
ਡੈਡੀ ਦੀ ਇੰਸਟਾ ਆਈਡੀ ਦੱਸ ਦੇ ਨਾਲੇ।
ਇੰਸਟਾ ਤਾਂ ਚਲਾਉਂਦਾ ਨਹੀਂ ਇਹਦਾ ਡੈਡੀ, ਫੋਨ ਬਟਨ ਵਾਲਾ, ਫੋਨ ਬਟਨ ਵਾਲਾ।
ਉਰਾਂ ਪਰਾਂ ਮਾਰਦਾ ਹੈ। ਅੱਛਾ,
ਰੱਖਦਾ ਨਹੀਂ ਬੜਾ ਉਹ,
ਓਕੇ।
ਉਹਦੀ ਮੰਮੀ, ਇਹਦੀ ਮੰਮੀ ਆਈਡੀ ਨਹੀਂ ਬਣਾਉਣ ਦਿੰਦੀ।
ਉਹਨੂੰ ਕਹ ਗੱਲ ਕਰ ਲਓ ਕਿਸੇ ਨਾਲ।
ਹੋਰ ਇਹ ਦੋ ਤਿੰਨ ਵਾਰੀ ਚੱਕਰ ਪੈ ਗਿਆ ਤੀ।
ਅੱਛਾ।
ਪਤਾ ਕੀ ਆ, ਅੱਧਿਆਂ ਦੇ ਫਰੀ ਕਰਿਆ ਡਾਊਨ ਸੀਲਿੰਗ।
ਉਹ ਅੱਗੇ ਜਾ ਕੇ ਸੀਲਿੰਗ ਦੇਖਦਾ, ਜੇ ਸੋਹਣੀ ਆ ਤਾਂ ਫ੍ਰੀ ਹੋ ਜਾਂਦੀ ਆ।
ਹਾਂ, ਹੋਰ
ਹੂੰ
ਨਾ ਠੀਕ ਆ ਭਾਈ।
ਬਾਬਾ ਜੀ ਵੀ ਠਾਲਦੇ ਨੇ, ਨੌ ਪੱਚੀ ਹੋ ਗਏ।
ਇਹ ਨੌ ਪੱਚੀ ਹੋ ਗਏ, ਬਾਬਾ ਜੀ ਨੂੰ ਉਠਾਲਣਾ ਚਾਹੀਦਾ।
ਐ ਤਾਂ ਜ਼ਿੰਮੇਵਾਰੀਆਂ ਵੀ ਸਾਂਭਦੇ ਅਸੀਂ।
ਸਾਰੀ ਰਾਤ ਸਾਰੀ ਰਾਤ ਪੂਰੀ ਡਿਊਟੀ ਨਿਭਾਈ ਆ।
ਬਾਬਿਆਂ ਨੂੰ ਤਿੰਨ ਤਿੰਨ ਵਾਰੀ ਧੋ
ਕੱਲ
ਹੂੰ
ਕੇ ਜੱਗ, ਧੋ ਕੇ ਜੱਗ,
ਤੂੰ ਕੇ ਅੱਛਾ, ਧੋ ਕੇ ਜੱਗ, ਮੈਂ ਕਿਤੇ ਬਾਬੇ ਵੀ ਦੂਰ।
ਉਹ ਸੁਰਤੀ ਲੱਗ ਜਾਂਦੀ, ਤਿੰਨ ਵਾਰੀ ਡੱਬੂ ਮਾਂਜੀ।
ਫਿਰ ਉਹਨੂੰ ਦੱਸਣਾ ਪੈਂਦਾ ਸੀ ਵੀ ਬਾਹਰੇ ਆ ਜਾਓ ਜੀ।
ਅੱਛਾ ਯਾਰ, ਚਲੋ।
ਹੋਰ ਫਿਰ ਮੈਂ ਕੱਲ ਸਵੇਰੇ ਪੰਜ ਵੀਹ ਤੇ ਘਰੇ ਗਿਆ, ਫਿਰ ਮੈਂ ਪਿਆ, ਫਿਰ ਮੈਂ ਤਿੰਨ ਵਜੇ ਉੱਠਿਆ, ਤਿੰਨ ਵਜੇ ਕੰਮ ਕੁੰਮ ਨਿਮੇੜ ਕੇ।
ਹਾਂ, ਦੁਪਹਿਰੇ।
ਹਾਂ ਦਿਨੇ।
ਚੱਲ ਵਧੀਆ ਵਧੀਆ ਦਿਨ ਲੰਘਿਆ ਤੇਰਾ ਤਾਂ।
ਹੋਰ ਅੱਜ ਰਾਤ ਸਾਰੀ ਰਾਤ ਜਾਗਣੀ ਆ, ਮੇਰੇ ਦੀ ਜ਼ਿੰਮੇਵਾਰੀ ਆ।
ਅੱਜ ਰਾਤ ਨੂੰ ਵੀ ਉਰੀ ਆ। ਬਸ।
ਬਣ ਗਈ ਮੁੰਡਿਓ ਚਾਹ?
ਹਾਂ ਹਾਂ, ਮੁੰਡਾ ਫੁੱਲ ਸੇਵਾ ਕਰ ਰਿਹਾ, ਕੰਮ
ਚਾਹ ਤਿਆਰ ਆ।
ਕ
ਕੁੰਮ ਤਾਂ ਆਉਂਦਾ, ਇਹੋ ਜਿਹੀ ਗੱਲ ਨਹੀਂ, ਜਾ ਕੇ ਮਾਰ ਨਹੀਂ ਖਾਂਦਾ ਹੈਗਾ ਮੁੰਡਾ ਆਪਣਾ।
ਕਰੂਗਾ ਨੀ ਸੇਵਾ, ਇਹਨੂੰ ਪਤਾ।
ਸਹੀ ਗੱਲ ਆ, ਕੰਮ ਕੁੰਮ ਨੂੰ ਤਾਂ ਜੁੜਿਆ ਹੋਇਆ ਪੂਰਾ।
ਚਾਹ ਤੁਹਾਨੂੰ ਐਨ ਪੂਰੀ ਵਧੀਆ ਕਰਕੇ ਦਿੱਤੀ ਆ।
ਦੇਖੀ, ਕੁਝ ਕਰ ਤਾਂ ਨਹੀਂ ਦਿੱਤਾ ਵਿੱਚ ਕਿਤੇ, ਉਹੀ ਸਾਰੀ ਰਾਤ ਖਾਲਜੀ
ਉਹ ਤਾਂ ਬਾਅਦ ਚ
ਉਹ ਦੇਖੋ ਚਾਏ
ਕਰੀ ਜਾਣ ਬੈਠੇ।
ਚਲੋ ਇੰਨੀ ਕੀ ਤਾਂ ਗਲਤੀ ਹੋ ਜਾਂਦੀ ਆ।
ਪਤੰਦਰ ਇਹਦਾ ਪਾਣੀ ਚਾਏ ਡੋਲਦੀ ਦੀ ਪਤੰਦਰ ਨੇ।
ਨਹੀਂ
ਲੈ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ ਚਾਹ ਦਾ ਰੰਗ ਪੂਰਾ ਫਿੱਕਾ।
ਚਾਹ ਪਈ ਇੱਕ ਨੰਬਰ ਪੂਰੀ।
ਸਾਡੇ ਨਾਲ ਸਾਡੇ ਕਰਨਵੀਰ ਖੱਟੜਾ ਜੀ ਹੈ, ਪੂਰਾ ਯੋਗਦਾਨ ਦਿੰਦੇ।
ਹੂੰ
ਬਸ ਵੀਰੇ ਬਸ।
ਬਸ ਬਸ ਵੀਰੇ,
ਹਾਂਜੀ
ਜਗਾ ਤਾਂ ਵੀਰੇ ਬਾਬੇ ਨੂੰ।
ਹਾਂ
ਇੱਕ ਬਾਬੇ ਦੀ ਸ਼ਿਫਟ ਡਨ, ਦੂਜੇ ਦੀ ਸ਼ੁਰੂ। ਇਹ ਬਾਬਿਆਂ ਤੇ ਸਿਖਲਾਈ ਲੈ ਲੈ ਤੂੰ, ਇਦਾਂ ਹੀ ਚੱਲਣੇ ਨੇ ਉੱਥੇ ਨਾਈਟ ਵਰਕ ਫਿਰ।
ਹਾਂ ਬਈ ਇਹ ਸਭ ਤੋਂ ਔਖੀ ਸ਼ਿਫਟਾਂ ਨੇ ਜਿਹੜੀਆਂ ਗੁਰੂ ਮਹਾਰਾਜ ਦੇ ਅੱਗੇ ਲਾਉਂਦੇ ਨੇ,
ਇਹ ਤਾਂ ਹੈ, ਪਰ ਜੇ ਦਾੜੀ ਦੂੜੀ ਰੱਖ ਲੈ, ਇਦਾਂ ਦੀਆਂ ਸ਼ਿਫਟਾਂ ਮਿਲ ਜਾਂਦੀਆਂ ਬਾਈ।
ਇਹਦੇ ਵਰਗੀ ਕੋਈ ਨਹੀਂ ਉਹ ਕਰ ਸਕਦਾ। ਹੋਰ ਕੋਈ ਨਹੀਂ,
ਹੁਣ ਉੱਥੇ ਜਾ ਕੇ ਲੱਗੇਗਾ ਕਾਰ ਵਾਸਤੇ।
ਕੋਈ ਨਹੀਂ, ਆਉਣ ਵਾਲੇ ਟਾਈਮ 'ਚ ਦੇਖੀ ਬਣਾਂਗੇ ਸਿੰਘ।
ਕਾਰ ਵਾਸਤੇ ਤਾਂ ਚੱਲ ਤੂੰ ਆਉਣ ਵਾਲੇ ਪੰਜ ਸਾਲਾਂ 'ਚ ਫੋਰਚੂਨਰ ਖੜੀ ਕਰ ਦੇਣੀ ਆਪਾਂ ਨੇ ਘਰੇ, ਨਵਾਂ ਮਾਡਲ।
ਅੱਛਾ ਯਾਰ, ਨਹੀਂ ਬਾਈ ਬਣ ਕੇ ਥਾਰ ਥਾਰ ਦਵਾ ਦੀ ਟਾਈਮ ਨਾਲ ਯਾਰ।
ਇਹ ਗੱਲ ਪੱਕੀ ਆ।
ਮੈਂ ਥਾਰ ਤਾਂ ਆਪਾਂ ਲੈ ਲਾਂਗੇ।
ਥਾਰ ਤਾਂ ਦੋ ਸਿਰਫ ਦੋ ਮਹੀਨਿਆਂ 'ਚ।
ਤੂੰ ਤੂੰ ਸੋਚ ਤਾਂ ਸਹੀ ਮੇਰਾ ਸੋਹਣਾ ਪੰਜਾਬ, ਦੇਖ ਤੇਰੇ ਕਰਕੇ ਮੇਲੇ ਲੱਗੇ ਪਏ ਨੇ, ਚਾਹ ਪੀ ਰਿਹਾ, ਉੱਥੇ ਜਾ ਕੇ ਕੌਣ ਮਿਲਣਾ ਭਰਾਵਾ ਤੈਨੂੰ।
ਇਹ ਮੈਂ ਦੱਸਦਾ ਤੁਹਾਨੂੰ ਇਹਦਾ ਕੀ ਚੱਕਰ ਆ।
ਉਹ ਦੇਖ, ਮੈਂ ਉਹਦੇ ਪੰਜਾਬ ਨੂੰ ਛੱਡ ਕੇ ਨਹੀਂ ਆਂਦਾ, ਤਿਆਰ ਕਰਾਈ ਆ ਮੈਂ ਪੰਜਾਬ ਦੀ ਫੋਟੋ।
ਅੱਛਾ ਯਾਰ,
ਦਰਬਾਰੇ ਖਾਲਸਾ,
ਵਾਹਿਗੁਰੂ ਵਾਹਿਗੁਰੂ।
ਸਿੰਘ ਬਹਾਦਰ ਸ਼ੇਰ ਸ਼ਾਹ,
ਪੰਜਾਬ ਵਿੱਚ ਅਠਾਰਾਂ ਸੌ ਗਿਆਰਾਂ ਈਸਵੀ ਤੋਂ ਅਠਾਰਾਂ ਸੌ ਉਣੰਜਾ ਈਸਵੀ ਤੱਕ ਸਿੱਖਾਂ ਦਾ ਅਠੱਤੀ ਸਾਲ ਦਾ ਰਾਜ ਰਿਹਾ। ਦਰਬਾਰੇ ਖਾਲਸਾ
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਰਾਜ ਹੈ,
ਹੂੰ
ਖਾਲਿਸ ਰਾਜ।
ਹੂੰ ਖਾਲ ਪਿਓਰ, ਜਿੱਥੇ ਕੋਈ ਭੇਦਭਾਵ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ।
ਪਿਓਰ।
ਸਭ ਆਪਦੇ ਆਪਦੇ ਯਾਰ ਧਰਮ 'ਚ ਐਂ ਹੁੰਦਾ ਸੀ, ਈਵਨ ਕਿ ਵੀ ਜਿਹੜੇ ਬਾਹਰੋਂ ਵੀ ਆਉਂਦੇ ਸੀ ਨਾ, ਉਹਨਾਂ ਨੂੰ ਵੀ ਐਂ ਕਿਹਾ ਜਾਂਦਾ ਸੀ ਵੀ ਤੁਸੀਂ ਬਸ ਸਮੋਕਿੰਗ ਨਹੀਂ ਕਰਨੀ, ਵੀ ਨਹੀਂ ਆਪਦਾ ਕੋਈ ਮਰਜ਼ੀ ਕੰਮ ਕਰੋ।
ਹੂੰ ਤਨਖਾਹ ਮਿਲੂਗੀ।
ਇਹ ਹੈ ਜੀ ਸਾਡੀ ਗੁਰਮਨ। ਸਤਿ ਸ਼੍ਰੀ ਅਕਾਲ ਕਰ ਦੋ, ਹਾਏ ਕਰ ਦੋ, ਹਾਏ। ਨਾ ਨਾ ਕਰਦੀ ਇਹ ਇਕੱਲੀ, ਹਾਏ ਨਹੀਂ ਕਰਦੀ। ਨਾ।
ਇੱਕ ਗੱਲ ਆ ਸੋਚਣ ਵਾਲੀ ਰਣਸ਼ਾਨ, ਦੇਖ ਲੈ ਤੂੰ ਚਲੇ ਜਾਣਾ ਹਨਾ, ਜਦ ਨੂੰ ਮੁੜ ਕੇ ਆਉਣਾ ਕੀ ਮੋਹ ਪਿਆਰ ਖਤਮ ਕਰਤਾ ਬਾਹਰਲੇ ਦੇਸ਼ ਨੇ ਹਨਾ, ਕੋਈ ਕਿਸੇ ਨੂੰ ਯਾਦ ਨਹੀਂ ਰਹਿੰਦਾ ਹੈਗਾ।
ਹੂੰ। ਭੁੱਲ ਜੂਗੀ ਇਹ ਮੈਨੂੰ, ਭੁੱਲ ਜੂਗੀ,
ਕੀ ਕਰੀਏ,
ਭੁੱਲ ਜੂਗੀ ਇਹ ਮੈਨੂੰ, ਹਨਾ, ਭੁੱਲ ਜਾਏਗੀ।
ਜਾਣਾ ਤਾਂ ਆ। ਦੇਖ ਲੈ ਇਮੋਸ਼ਨਲ ਜਾਂ ਮੈਂ ਹੋਈ ਜਾਂਦਾ, ਹੌਲ ਜੇ ਪੈਂਦੇ ਨੇ ਮਨ ਚ ਵੀ ਯਾਰ ਇੱਕ ਬੰਦਾ ਹੋਰ ਚੱਲਿਆ ਆਪਣਾ।
ਇਹ ਐਂ ਬਸ ਸਰਕਾਰਾਂ ਦੀਆਂ ਨੀਤੀਆਂ ਕਰਕੇ ਬਹੁਤ ਕੁਛ ਖੋਇਆ ਗਿਆ ਪੰਜਾਬ ਦਾ।
ਸਹੀ ਗੱਲ ਆ, ਇੱਕ ਸੂਰਮਾ ਹੋਰ ਚੱਲਿਆ। ਤੇਰਾ ਘਾਟਾ ਕਿੱਦਾਂ ਜਰਾਂਗੇ ਬ్రో ਅਸੀਂ?
ਮੈਂ ਆਉਂਗਾ ਦੋ ਸਾਲਾਂ ਬਾਅਦ, ਤੁਹਾਡਾ ਘਾਟਾ ਪੂਰਾ ਕਰ।
ਮੈਂ ਕਾਇਮ ਹੋ ਕੇ ਆਉਂਗਾ, ਮੈਂ ਵੱਡਾ ਹੋ ਕੇ ਆਉਂਗਾ।
ਹਾਂ ਬਈ, ਵੱਡਾ ਹੋ ਕੇ ਆਉਂਗਾ ਨਾ।
ਆ ਪੱਤਿਆਂ ਦੀ ਬਾਜੀ ਚੱਲ ਰਹੀ ਆ, ਪੱਤੇ ਝੋਟਿਆਂ ਦੇ।
ਓਏ ਹੋਰ ਦੁਰਦਸ਼ਾ ਚੱਲ ਰਹੀ ਆ, ਪੱਤਿਆਂ ਦੀ ਵਾਰੀ ਨਹੀਂ ਚੱਲ ਰਹੀ ਆਪਣੇ ਤੋਂ।
ਹਾਂ, ਆ ਬਾਦਸ਼ਾਹ ਪਤਾ ਨਹੀਂ ਕਾਹਦਾ ਹੀ।
ਮੈਂ ਫੇਰ ਇੱਥੇ ਚੱਲੂ।
ਬਾਈ ਜੀ, ਤੁਸੀਂ ਕਿਉਂ ਨਹੀਂ ਖੇਡ ਰਹੇ?
ਹੈ
ਤੁਸੀਂ ਕਿਉਂ ਨਹੀਂ ਖੇਡ ਰਹੇ?
ਇਹ ਹਜੇ ਆਪਾਂ ਪ੍ਰੋ ਪਲੇਅਰ ਆ।
ਤਾਂ ਗਲਤ ਉਲਝ ਗਿਆ, ਮੈਨੂੰ ਸਮਝ ਨਹੀਂ ਆ ਰਹੀ ਵੀ ਚੱਲ ਕੀ ਰਿਹਾ।
ਪਲੋ ਪਲੇਅਰ ਆ, ਪਲੋ
ਹੂੰ ਹੂੰ
ਪਲੋ ਪਲੇਅਰ ਨੇ ਇੱਧਰ, ਪੱਕੀ ਗੱਲ ਹੀ।
ਮੈਂ ਆ ਮੇਰੀ ਜਗ੍ਹਾ ਤੇ ਖੇਡ ਰਿਹਾ, ਮੈਨੂੰ ਸਿਖਾ ਰਿਹਾ।
ਤੁਸ ਮੈਨੂੰ ਮੈਨੂੰ ਤਾਂ ਐਂ ਲੱਗਦਾ ਤੁਸੀਂ ਅ ਸੱਤ ਵਾਰ ਭਾਬੀ ਬਣੇ ਹੋ ਆ, ਸੱਤੇ ਵਾਰੀਆਂ।
ਨਾ ਨਾ, ਮੈਂ ਇਹਨੂੰ ਸਿਖਾ ਰਿਹਾ। ਇਹ
ਅੱਛਾ,
ਨਹੀਂ ਯਾਰ, ਪਤਾ ਕੀ ਆ, ਭਾਬੀ
ਇਹਨੂੰ ਮੈਂ ਦੱਸਣਾ ਆ ਪੱਤਾ ਸਿੱਟ।
ਠੀਕ ਹੈ,
ਤਾਂ ਬਣਨਾ ਪੈਂਦਾ। ਹੁਣ ਇੱਧਰ ਭਾਜੀ ਨੇ, ਪਰ ਉਹਨਾਂ ਨੂੰ ਤਾਂ ਭਾਬੀ ਵੀ ਨਹੀਂ ਕਹਿ ਸਕਦੇ, ਤਾਂ ਕਰਕੇ ਆਪਦੇ ਸਿਰ ਤੇ ਜ਼ਿੰਮੇਵਾਰੀ ਚੱਕਣੀ ਪੈਂਦੀ ਆ ਭਰਾਵਾ ਸਾਰੀ।
ਠੀਕ ਆ ਆਪਣੇ ਭਾਜੀ। ਹਾਂਜੀ ਹਾਂਜੀ, ਇਹ ਗੱਲ ਤਾਂ ਹੈ, ਜ਼ਿੰਮੇਵਾਰੀ ਚੱਕਣੀ ਪੈਂਦੀ ਹੈ।
ਜੇ ਕਿਤੇ ਕੰਮ ਅੜ ਜੇ, ਫਿਰ ਮੈਂ ਇੱਧਰੋਂ ਵੀ ਪੱਤਾ ਸੱਟਿਆ ਹੋਣਾ, ਤੁਸੀਂ ਆਹ ਸਿੱਟੋ।
ਅੱਛਾ, ਆ ਆਪਣੀ ਫੈਮਿਲੀ ਉਹ ਬੈਠੇ ਹੀ। ਓ ਬ੍ਰਦਰ, ਸੇ ਹਾਈ ਬ్రో। ਆਪਣੇ ਬੰਦੇ ਇੱਕ ਉਹ ਬੈਠਾ ਆਪਣਾ ਆਸ਼ਕ।
ਉਹਨਾਂ ਚ ਪਿਆ ਹੋਇਆ ਇਹ। ਓਏ
ਕਿਉਂ ਮੁੰਡਿਆ, ਕੀ ਕਹਿਣਾ ਚਾਹਵੇਂਗਾ? ਅੱਜ ਆਪਣਾ ਭਰਾ ਚੱਲਿਆ ਬਾਹਰ ਨੂੰ।
ਖੁਸ਼ੀ।
ਖੁਸ਼ੀ, ਪੂਰੀ ਖੁਸ਼ੀ
ਬਹੁਤਾ
ਅੱਜ, ਪੂਰੀ ਖੁਸ਼ੀ ਹੈ ਜੀ। ਅੱਜ ਸਾਡਾ ਭਰਾ ਚੱਲਿਆ ਬਾਹਰੇ,
ਸਾਰੇ ਚੱਲਿਆ ਜੀ। ਹਾਈ।
ਬਾਹਰੇ ਚੱਲਿਆ ਸਾਡਾ ਭਰਾ।
ਨਾ ਨਾ ਹੋਣੇ ਮੈਨੂੰ ਲੱਗਦਾ।
ਨਾਲੇ ਉਹ ਟਾਈਮ ਨਾਲ ਸਾਨੂੰ ਬਣੀ ਪੈਸੇ ਪਾਉਂਦਾ ਰਹੇ।
ਬਲੌਗ ਸ਼ੂਟ ਕਰ ਰਹੇ ਆਪਾਂ ਭਾਈ, YouTube ਤੇ ਸਿੱਟਾਂਗੇ।
ਜੁਆਇੰਟ ਖਾਤਾ ਖੁਲਾਉਣਾ ਆਪਾਂ।
ਇਹ ਤਾਂ ਉਧਰ ਚੱਲਦੇ ਆਪਾਂ, ਸਾਢੇ ਤਿੰਨਾਂ ਦਾ ਜੁਆਇੰਟ ਖਾਤਾ ਹੋਊ।
ਸਾਡੇ ਬਲੌਗਰ ਸਾਹਿਬ ਕੀ ਕਹਿਣਾ ਚਾਹੋਗੇ?
ਉਹ ਤੇਰੀ ਦੀ।
ਆਲ ਦਾ ਬੈਸਟ ਸਾਡੇ ਭਾਈ ਨੂੰ ਜਿਹੜਾ ਜਾ ਰਿਹਾ।
ਇਹਦਾ ਬਹੁਤ ਪੈਂਦੇ ਨੇ ਇਹਦੇ ਸੁਰਲੀ ਜੀ ਦੇ ਪੜਾਕੇ।
ਬਹੁਤ ਪਾਉਂਦਾ ਪੜਾਕੇ।
ਅੱਛਾ ਜੀ।
ਡੇਢ ਸੌ ਕਰ ਦਿਆਂਗੇ।
ਡਾਲਰ ਦੇ ਦੇ ਫਿਰ ਦੋ।
ਬਾਕੀ ਆ ਦੇਖ ਲਓ।
ਬੱਲਾ ਕਿ ਜਿੰਨਾ ਵੀ ਕੈਸ਼ ਹੈ ਤਾਂ ਆਪਾਂ ਨੇ ਫੜ ਲੈਣਾ ਲੁੱਕੇ ਜੇ ਏਅਰਪੋਰਟ ਤੇ।
ਘਰ ਕਰਨ ਨੂੰ ਫਿਰਦਾ ਜੀ, ਇਹ ਦੇਖ ਲਓ।
ਓਏ ਯਾਰ।
ਖਾ ਸਕਦਾ, ਖਾ ਲਾ, ਚੰਗੇ ਆ, ਦਹੀਂ ਤਾਂ ਖਾਣੀ, ਖਾ ਲਾ। ਕੁਛ ਨਹੀਂ ਹੁੰਦਾ ਹੈਗਾ ਤੇਰੀ ਇੰਨੇ ਕਰਮ ਦਵਾਈਆਂ ਖਾ ਰਿਹਾ। ਕਿਉਂ
ਚਲੋ ਚਾਚਾ, ਕਿਹੜਾ ਕਿੱਥੇ ਹੋ?
ਪਾਣੀ ਪਾ ਦੀ ਕਹੋਗੇ ਕਰਦੇ ਕਰ।
ਆਇਓ ਚੰਗਾ।
ਪਾਣੀ ਦੀ ਘੁੱਟ ਪਿਲਾ ਦੇ।
ਆਸ਼ੀਰਵਾਦ ਦੇ ਦੇ ਸਾਰਿਆਂ ਨੂੰ ਆਪਦਾ।
ਖੁਸ਼ੀ ਹੋ ਕੇ ਜਾ। ਪੈਰ ਰੱਖਣੇ ਨੇ ਖਾਲੀ ਤੋਂ।
ਚਲੋ ਆ ਜਾਓ।
ਹਾਂ, ਤੇਰੇ ਪੁੱਤ ਦੇ ਤਾਂ ਕਾਨੂੰਨ ਨੇ। ਆਪਦੀ ਦਾਦੀ ਨੂੰ ਮਿਲ।
ਚੰਗਾ ਚਾਚੇ, ਚੰਗਾ ਮਾਸੀ,
ਇੱਧਰ ਦੀ ਪਾ ਕੇ ਲੈ
ਚੰਗਾ ਵੀ।
ਇੱਧਰ ਹੀ ਆ ਜਾ ਹੁਣ ਪਾ ਕੇ।
ਖੁਸ਼ੀ ਹੋਣੇ।
ਦਲਬਰ ਓਏ, ਇੱਕ ਫਰੰਟ ਤੋਂ ਬਣਾ ਲਈ।
ਚੰਗਾ ਬਾਪੇ।
ਖੜਿਆ ਹੁਣ ਉੱਥੇ ਖੜਿਆ ਮਾਮਾ ਜੀ।
ਉਧਰ ਬਾਗ ਜਾ ਤੂੰ ਉਹਦੇ ਬਾਰੇ
ਮੂਰੇ ਚੱਲ
ਚਲੋ।
ਚਲੋ ਭਾਈ।
ਕਿੰਦਰ ਆ ਬੜਾ ਕੋਣ ਮਿਲੇ।
ਕਿੱਥੇ ਹੈ?
ਆ ਚੱਲ ਫਿਰ।
ਪਿੱਛੇ ਤਾਂ ਅਸੀਂ ਹੋ ਜਾਵਾਂਗੇ। ਚੱਲਿਆ ਅੱਜ ਮੁੰਡਾ ਬਾਰੇ।
ਦੇਖ ਇਹਨੇ ਖੁਸ਼ੀ ਖੁਸ਼ੀ ਜਾਣਾ।
ਚਲੋ ਜੀ।
ਹਾਂ, ਖੁਸ਼ੀ ਖੁਸ਼ੀ ਜਾਣਾ ਚਾਹੀਦਾ। ਠੀਕ ਆ ਮੁੰਡਿਓ, ਆਖਰੀ ਵਾਰ ਅਲਵਿਦਾ ਆਪਦੇ ਮਿੱਤਰ ਨੂੰ।
ਓਏ ਤੂੰ ਕਿੱਥੇ ਯਾਰ? ਹੈ ਮੈਨੂੰ ਮਾੜਾ ਪਾਣੀ ਲਾ ਦੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।